ਹੇ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਹੀ ਠੀਕ ਹੋਵੋਗੇ। ਤਾਂ ਬਾਰ੍ਹਵੀਂ ਕਲਾਸ ਵਾਲਿਆਂ ਦਾ ਹੋਣ ਜਾ ਰਿਹਾ ਵਾ Pre -board paper ਦੋ ਹਜ਼ਾਰ ਪੱਚੀ ਦੇ ਵਿੱਚ, ਜਨਵਰੀ ਦੇ ਵਿੱਚ, ਹੈ ਨਾ? ਸੋ ਤੁਹਾਡੇ ਲਈ ਬਿਲਕੁਲ ਹੀ ਰੀਅਲ ਪੇਪਰ ਕਹਿ ਸਕਦੇ ਹਾਂ ਆਪਾਂ, ਰੀਅਲ ਪੇਪਰ ਲੈ ਕੇ ਆ ਚੁੱਕੇ ਹਾਂ, ਜੋ ਕਿ ਇਹੀ ਪੇਪਰ ਤੁਹਾਨੂੰ ਸੇਮ ਦੇਖਣ ਨੂੰ ਮਿਲ ਜਾਣਾ ਹੈ ਪੇਪਰ ਵਿੱਚ। ਕਈ ਵਾਰੀ ਕੀ ਹੁੰਦਾ ਹੈ, ਧਿਆਨ ਦਿਓ, ਕਈ ਵਾਰੀ ਕੀ ਹੁੰਦਾ ਹੈ, ਤੁਹਾਡੇ ਸਕੂਲ ਵਾਲੇ ਖੁਦ ਕੁਐਸਚਨ ਪੇਪਰ ਤਿਆਰ ਕਰ ਲੈਂਦੇ ਆ, ਤਾਂ ਪੇਪਰ ਚੇਂਜ ਹੋ ਜਾਂਦੇ ਆ, ਹੈ ਨਾ? ਨਹੀਂ ਤਾਂ ਤੁਹਾਨੂੰ ਸੇਮ ਇਹੀ ਪੇਪਰ ਦੇਖਣ ਨੂੰ ਮਿਲਣਾ ਆ, ਇਹੀ ਆਊਗੇ। ਤਾਂ ਵੀਡੀਓ ਨੂੰ ਛੱਡ ਕੇ ਨਾ ਜਾਇਓ। ਜੇ ਤੁਸੀਂ ਚੈਨਲ 'ਤੇ ਨਿਊ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ, ਤੁਹਾਡੇ ਬੈਨੀਫਿਟ ਲਈ ਆ, ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਫਰੈਂਡਸ ਨਾਲ ਸ਼ੇਅਰ ਕਰ ਦਿਓ। ਉੱਪਰ ਤੁਸੀਂ ਦੇਖ ਸਕਦੇ ਹੋ, ਬਾਰ੍ਹਵੀਂ ਜਮਾਤ ਸਰੀਰਕ ਸਿੱਖਿਆ ਅਤੇ ਖੇਡਾਂ Pre -board paper ਦੋ ਹਜ਼ਾਰ ਪੱਚੀ, ਤੁਹਾਡਾ ਪੰਜਾਹ ਨੰਬਰ ਦਾ ਪੇਪਰ ਹੋਣਾ ਵਾ, ਤਿੰਨ ਘੰਟੇ ਦਾ ਸਮਾਂ ਮਿਲਣਾ ਵਾ, ਓਕੇ ਨਾ? ਆਪਾਂ A ਤੋਂ ਲੈ ਕੇ Z ਤੱਕ ਸੋਲਵ ਕਰਾਂਗੇ ਸਾਰੇ, ਵੀਡੀਓ ਵਿੱਚ ਬਣੇ ਰਹੋ। ਜੇ ਤੁਹਾਨੂੰ ਕੋਈ ਵੀ ਕੁਐਸਚਨ ਵਿੱਚ ਡਾਊਟ ਲੱਗਿਆ ਹੈ ਨਾ, ਬੇਝਿਜਕ ਕਮੈਂਟ ਕਰਿਓ, ਤੁਹਾਨੂੰ ਟਾਈਮ ਨਾਲ ਰਿਪਲਾਈ ਮਿਲ ਜਾਣਾ ਆ। ਆਪਾਂ ਉਸ ਮਤਲਬ ਜੋ ਤੁਹਾਡਾ ਸਵਾਲ ਹੋਊਗਾ ਉਹਨੂੰ ਆਪਾਂ ਸੋਲਵ ਕਰਾਂਗੇ, ਓਕੇ ਨਾ? ਹੁਣ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਜੋ ਤੁਹਾਡਾ ਪਹਿਲਾ ਹੈ ਭਾਗ ਊੜਾ ਆ, ਵਸਤੂਨਿਸ਼ਠ ਪ੍ਰਸ਼ਨ ਇੱਕ ਤੋਂ ਪੰਜ, ਤਾਕਤ ਕਿੰਨੇ ਤਰ੍ਹਾਂ ਦੀ ਹੁੰਦੀ ਹੈ? ਤਾਂ ਆਪਾਂ ਦੇਖਦੇ ਹਾਂ, ਇੱਥੋਂ ਤੁਹਾਡਾ ਆਨਸਰ ਆ ਜਾਣਾ ਹੈ, ਤਾਕਤ ਤਿੰਨ ਤਰ੍ਹਾਂ ਦੀ ਹੁੰਦੀ ਹੈ, ਜਿਵੇਂ ਕਿ ਤਾਕਤ ਵੱਧ ਤੋਂ ਵੱਧ ਤਾਕਤ, ਵਿਸਫੋਟਕ ਤਾਕਤ, ਤਾਕਤ ਸਹਿਣਸ਼ੀਲਤਾ। ਇਸ ਤੋਂ ਬਾਅਦ ਸੈਕੰਡ ਕੁਐਸਚਨ ਆਪਣਾ ਹੈ, ਆਪਣਾ ਦੂਸਰਾ ਕੁਐਸਚਨ ਹੈ, ਕਿਰਿਆਸ਼ੀਲ ਗਰਮਾਉਣ ਤੋਂ ਕੀ ਭਾਵ ਹੈ? ਤੇ ਇਹਦਾ ਆਨਸਰ ਦੇਖਦੇ ਹਾਂ ਆਪਾਂ। ਇੱਥੋਂ ਤੁਹਾਡਾ ਆਨਸਰ ਆ ਜਾਣਾ ਹੈ, ਧਿਆਨ ਦਿਓ। ਕਿਰਿਆਸ਼ੀਲ ਗਰਮਾਉਣ ਤੋਂ ਭਾਵ ਹੈ ਜਦੋਂ ਖੇਡ ਸ਼ੁਰੂ ਹੋਣ ਤੋਂ ਪਹਿਲਾਂ ਕਿਰਿਆ ਕਰਕੇ, ਭਾਵ ਹਲਕੀ ਕਸਰਤ ਕਰਕੇ ਸਰੀਰ ਨੂੰ ਗਰਮਾਇਆ ਜਾਂਦਾ ਹੈ। ਤੁਹਾਡਾ ਰਾਈਟ ਆਨਸਰ ਆ ਜਾਣਾ। ਇਸ ਤੋਂ ਬਾਅਦ ਤੀਸਰੇ ਨੰਬਰ ਤੇ ਹੈ, ਸਰੀਰਕ ਸਿੱਖਿਆ ਵਿੱਚ ਕੋਈ ਦੋ ਕਿੱਤੇ ਦੱਸੋ। ਤਾਂ ਆਪਾਂ ਦੇਖ ਲੈਂਦੇ ਹਾਂ ਇਹ। ਇੱਥੋਂ ਤੁਹਾਡਾ ਆਨਸਰ ਆ ਜਾਣਾ, ਸਰੀਰਕ ਸਿੱਖਿਆ ਵਿੱਚ ਦੋ ਕਿੱਤੇ। ਸਰੀਰਕ ਸਿੱਖਿਆ ਰਾਹੀਂ ਹੀ ਬੱਚੇ ਅਨੁਸ਼ਾਸਨ ਵਿੱਚ ਰਹਿਣਾ ਸਿੱਖਦੇ ਹਨ। ਸਰੀਰਕ ਸਿੱਖਿਆ ਰਾਹੀਂ ਹੀ ਬੱਚੇ ਆਪਣੀ ਸਿਹਤ ਦਾ ਖਿਆਲ ਰੱਖਣਾ ਸਿੱਖਦੇ ਹਨ। ਤੁਸੀਂ ਹੋਰ ਵੀ ਬਹੁਤ ਕੁਝ ਲਿਖ ਸਕਦੇ ਹੋ, ਓਕੇ ਨਾ? ਇਸ ਤੋਂ ਬਾਅਦ ਚੌਥੇ ਨੰਬਰ ਤੇ ਹੈ, ਤੰਤੂਆਂ ਦੇ ਆਧਾਰ ਤੇ ਸੱਟਾਂ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ ਹਨ, ਹਨਾ? ਤੁਹਾਡਾ ਆਨਸਰ ਹੈ, ਤੰਤੂ ਦੇ ਆਧਾਰ ਤੇ ਸੱਟਾਂ ਦੋ ਤਰ੍ਹਾਂ ਦੀਆਂ ਹੁੰਦੀਆਂ ਹਨ, ਨਾਜ਼ੁਕ ਕੋਮਲ ਤੇ ਦੂਸਰੇ ਨੰਬਰ ਤੇ ਸਖਤ ਤੰਤੂਆਂ, ਓਕੇ ਨਾ? ਤੁਸੀਂ ਨਾਜ਼ੁਕ ਵੀ ਲਿਖ ਸਕਦੇ ਹੋ, ਕੋਮਲ ਵੀ ਲਿਖ ਸਕਦੇ ਹੋ, ਤੇ ਦੂਸਰੇ ਨੰਬਰ ਤੇ ਸਖਤ ਤੰਤੂਆਂ।
ਆਹ ਹੋ ਗਿਆ, ਸਾਰੇ ਆ ਗਏ ਹੋ ਗਏ ਨਾ ਆਪਣੇ। ਇਸ ਤੋਂ ਬਾਅਦ ਪੰਜਵੇਂ ਨੰਬਰ 'ਤੇ ਅਸਮਰੱਥਾ ਤੋਂ ਕੀ ਭਾਵ ਹੈ? ਕਿਸੇ ਵੀ ਕੰਮ ਨੂੰ ਨਾ ਕਰਨ ਦੀ ਯੋਗਤਾ ਨੂੰ ਅਸਮਰੱਥਾ ਕਿਹਾ ਜਾਂਦਾ ਹੈ। ਇਹ ਤੁਹਾਡਾ ਆਨਸਰ ਆ ਜਾਂਦਾ, ਠੀਕ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਕਿਸੇ ਵੀ ਕੰਮ ਨੂੰ ਨਾ ਕਰਨ ਦੀ ਯੋਗਤਾ ਨੂੰ ਅਸਮਰੱਥਾ ਕਿਹਾ ਜਾਂਦਾ ਹੈ। ਪਲੀਜ਼ ਤੁਸੀਂ ਵੀਡੀਓ ਵਿੱਚ ਬਣੇ ਰਹੋ, ਤੁਹਾਨੂੰ ਸਾਰੇ ਆਪਾਂ ਫੋਰ ਸਾਰੇ ਸੋਲਵਡ ਕਰਾਵਾਂਗੇ, ਠੀਕ ਹੈ ਨਾ। ਖਾਲੀ ਸਥਾਨ ਭਰੋ। ਖਾਲੀ ਥਾਵਾਂ ਛੇ ਤੋਂ ਦਸ ਤੱਕ ਤੁਹਾਡੇ। ਕਿਸੇ ਵਿਅਕਤੀ ਦੇ ਵਿਵਹਾਰ ਦੇ ਅਧਿਐਨ ਨੂੰ ਡੈਸ਼ ਕਹਿੰਦੇ ਹਨ। ਤਾਂ ਤੁਸੀਂ ਮਨੁੱਖੀ ਜਾਂਚ ਵੀ ਲਿਖ ਸਕਦੇ ਹੋ, ਮਨੁੱਖੀ ਜਾਂਚ। ਇਸ ਤੋਂ ਬਾਅਦ ਆ ਮਨੁੱਖੀ ਪਰਖ, ਮਨੁੱਖੀ ਲਿਖ ਕੇ ਪਰਖ ਤੁਸੀਂ ਇਹ ਵੀ ਕਹਿ ਸਕਦੇ ਹੋ, ਦੋਨੇ ਦੋਨੇ ਲਿਖ ਸਕਦੇ ਹੋ, ਬਰੈਕਟ ਪਾ ਕੇ ਦੋਨੇ ਲਿਖ ਸਕਦੇ ਹੋ, ਜਾਂ ਇੱਕ ਇੱਦਾਂ ਦਾ ਸਲੈਸ਼ ਪਾ ਕੇ ਲਿਖ ਲਿਓ, ਤੁਹਾਡਾ ਸਹੀ ਜਾਊਗੀ, ਠੀਕ ਹੈ ਨਾ। ਇਸ ਤੋਂ ਬਾਅਦ ਆ ਰਾਜੀਵ ਗਾਂਧੀ ਖੇਲ ਰਤਨ ਅਵਾਰਡ ਨੂੰ ਹੁਣ ਡੈਸ਼ ਰਤਨ ਅਵਾਰਡ ਕਹਿੰਦੇ ਹਨ। ਮੇਜਰ ਧਿਆਨ ਚੰਦ ਖੇਡ ਰਤਨ ਅਵਾਰਡ ਕਹਿੰਦੇ ਹਨ, ਮੇਜਰ ਧਿਆਨ ਚੰਦ ਖੇਡ ਰਤਨ ਅਵਾਰਡ, ਉੱਥੋਂ ਦੇਖ ਕੇ ਲਿਖ ਲਿਓ ਹੈ। ਇਸ ਤੋਂ ਬਾਅਦ ਜੋ ਨੈਕਸਟ ਆਪਣਾ ਹੈ, ਸਰੀਰਕ ਸੌਰੀ ਸਰੀਰਕ ਜੋੜਾਂ ਨੂੰ ਵੱਧ ਤੋਂ ਵੱਧ ਮੋੜਨ ਦੀ ਸਮਰੱਥਾ ਨੂੰ ਡੈਸ਼ ਕਹਿੰਦੇ ਹਨ। ਤੇ ਇਹਨੂੰ ਕਹਿੰਦੇ ਆ ਸੁਸਤ ਲਚਕ, ਸੁਸਤ ਲਚਕ ਕਹਿੰਦੇ ਆ, ਠੀਕ ਹੈ। ਤੇ ਪਲੀਜ਼ ਤੁਸੀਂ SB DeepSahni ਮੇਰਾ YouTube channel ਹੈ, ਇਹਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਫਾਈਨਲ ਪੇਪਰ ਦੀ ਵੀ ਤਿਆਰੀ ਇੱਥੇ ਕਰਾਵਾਂਗੇ, ਓਕੇ ਨਾ। ਤੁਹਾਡੇ ਇੱਕ ਲਾਈਕ ਸਬਸਕ੍ਰਾਈਬ ਨਾਲ ਸਾਡੇ ਮਤਲਬ ਬਹੁਤ ਹੌਸਲਾ ਹੁੰਦਾ ਹੈ ਕਿ ਚਲੋ ਵੀ ਹੈ ਨਾ, ਵੀਡੀਓ ਬਣਾ ਕੇ ਬੱਚੇ ਨੂੰ ਪ੍ਰੋਵਾਈਡ ਕਰਾਉਣਾ ਵਾ। ਇਸ ਤੋਂ ਬਾਅਦ ਦੋ ਜਾਂ ਦੋ ਤੋਂ ਵੱਧ ਵੱਧ ਹੱਡੀਆਂ ਦੇ ਸਿਰੇ ਆਪਸ ਵਿੱਚ ਮਿਲ ਕੇ ਡੈਸ਼ ਬਣਾਉਂਦੇ ਹਨ। ਤਾਂ ਜੋੜ ਬਣਾਉਂਦੇ ਆ। ਇਹਦਾ ਰਾਈਟ ਆਨਸਰ ਆ ਜਾਣਾ ਤੁਹਾਡਾ ਜੋੜ। ਰਾਈਟ ਡਾਊਨ ਕਰੀ ਜਾਓ ਨਾਲ ਦੀ ਨਾਲ। ਇਸ ਤੋਂ ਬਾਅਦ ਆ ਸਮਾਜ ਦੀ ਸਭ ਤੋਂ ਛੋਟੀ ਇਕਾਈ ਨੂੰ ਡੈਸ਼ ਕਹਿੰਦੇ ਹਨ। ਸਮਾਜ ਦੀ ਸਭ ਤੋਂ ਛੋਟੀ, ਸਮਾਜ ਤੇ ਪਿੰਡ ਦੀ ਗੱਲ ਕਰੇ ਦਿੱਤੀ ਹੈ ਇਹਨਾਂ ਨੇ, it means ਇਹ ਗੱਲ ਕਰ ਰਹੇ ਪਰਿਵਾਰ ਦੀ। ਸਭ ਤੋਂ ਛੋਟੀ ਇਕਾਈ ਪਰਿਵਾਰ ਹੁੰਦੇ ਆ, ਠੀਕ ਹੈ। ਇਸ ਤੋਂ ਬਾਅਦ ਆਪਾਂ ਨੈਕਸਟ ਦੇਖਦੇ ਹਾਂ। ਆਪਣੇ ਤਕਰੀਬਨ ਇਹ ਵੀ ਹੋ ਗਏ, ਖਾਲੀ ਥਾਵਾਂ ਵੀ ਹੋ ਗਏ ਹਨਾ। ਇਸ ਤੋਂ ਬਾਅਦ ਆ ਜਾਂਦੇ ਆਪਣੇ ਸਹੀ ਗਲਤ। ਸਹੀ ਗਲਤ ਵਿੱਚ ਆਪਣੇ ਹੈਗੇ ਆ ਗਿਆਰਾਂ ਤੋਂ ਪੰਦਰਾਂ ਤੱਕ। ਇੱਕ ਆਮ ਵਿਅਕਤੀ ਨੂੰ ਹਫ਼ਤੇ ਵਿੱਚ ਘੱਟ ਤੋਂ ਘੱਟ ਤਿੰਨ ਦਿਨ ਕਸਰਤ ਜ਼ਰੂਰੀ ਕਰਨੀ ਚਾਹੀਦੀ ਹੈ।
ਤਿੰਨ ਦਿਨ, ਹਾਂ, ਸਹੀ ਆ, ਬਿਲਕੁਲ ਸਹੀ ਆ। ਜੇ ਕਿਸੇ ਨੂੰ ਵੀ ਡਾਊਟ ਲੱਗਿਆ, ਪਲੀਜ਼ ਤੁਸੀਂ ਕਮੈਂਟ ਜ਼ਰੂਰ ਕਰਿਓ। ਮੋਟਾਪਾ ਇੱਕ ਬਿਮਾਰੀ ਨਹੀਂ ਪਰ ਬਿਮਾਰੀ ਲਈ ਕਾਰਨ ਬਣਦਾ ਹੈ, ਬਿਲਕੁਲ ਸਹੀ ਆ। ਲੋੜ ਤੋਂ ਜ਼ਿਆਦਾ ਇੰਟਰਨੈਟ ਦੀ ਵਰਤੋਂ ਕਰਨ ਨਾਲ ਸਰੀਰਕ ਅਤੇ ਮਾਨਸਿਕ ਸਿਹਤ 'ਤੇ ਬੁਰਾ ਪ੍ਰਭਾਵ ਹੋ ਸਕਦਾ ਹੈ, ਤਾਂ ਸਹੀ ਆ। ਕਿਸ਼ੋਰ ਅਵਸਥਾ ਨੂੰ ਤੂਫਾਨੀ ਉਮਰ ਵੀ ਕਹਿੰਦੇ ਹਨ, ਬਿਲਕੁਲ ਸਹੀ ਆ। ਹੁਣ ਜਿਹੜੇ ਯੰਗ ਬੱਚੇ ਹੁੰਦੇ ਨੇ, ਸੋ ਪੰਦਰਾਂ ਸਾਲ ਤੋਂ ਉੱਪਰ ਦੇ, ਪੱਚੀ ਸਾਲ ਦੇ ਵਿੱਚ ਵਿੱਚ, ਬਹੁਤ ਹੀ ਮਤਲਬ ਨਾ ਅਜੀਬ ਤਰ੍ਹਾਂ ਦੇ ਹੁੰਦੇ ਹੈ। ਅਜੀਬ ਤਰ੍ਹਾਂ ਦੀ ਇੱਦਾਂ ਮੈਂ ਕਹਿ ਰਿਹਾ ਕਿਉਂਕਿ ਉਹਨਾਂ ਵਿੱਚ ਨਾ ਸਾਰੇ ਕੰਮ ਕਰਨ ਦੀ ਸਮ ਸਮਰੱਥਾ ਹੁੰਦੀ ਆ, ਠੀਕ ਹੈ ਨਾ, ਤਾਂ ਕਰਕੇ। ਇਸ ਵਿੱਚ ਨੈਕਸਟ ਆਪਣਾ ਜੋ ਆ ਜਾਣਾ, ਜਿਸ ਭੋਜਨ ਵਿੱਚ ਸਾਰੇ ਪੌਸ਼ਟਿਕ ਤੱਤ ਮੌਜੂਦ ਹੋਣ ਉਸ ਭੋਜਨ ਨੂੰ ਸੰਤੁਲਿਤ ਭੋਜਨ ਕਹਿੰਦੇ ਹਨ। ਤੁਸੀਂ ਖੁਦ ਹੀ ਦੇਖ ਸਕਦੇ ਹੋ, ਸਾਰੇ ਪੌਸ਼ਟਿਕ ਤੱਤ ਹੈਗੇ ਤਾਂ ਉਹਨੂੰ ਸੰਤੁਲਿਤ ਹੀ ਕਹਿਣਾ ਆ, ਅਤੇ ਇਹਦਾ ਮਤਲਬ ਇਹ ਸਹੀ ਆ। ਕੁਛ ਆਪਣਾ ਮਤਲਬ ਲੋਜੀਕਲ ਦਿਮਾਗ ਵੀ ਮਤਲਬ ਬੱਚਾ ਯੂਸ ਕਰੇ ਤਾਂ ਬੈਟਰ ਆ। ਇਸ ਤੋਂ ਬਾਅਦ ਇਹ ਆਪਣੇ ਬਹੁਭਾਤੀ ਪ੍ਰਸ਼ਨ ਆ ਜੋ ਤੁਸੀਂ ਟਿਕ ਕਰਨਾ ਆ, ਸੋਲਾਂ ਤੋਂ ਲੈ ਕੇ ਵੀਹ ਤੱਕ, ਪੰਜ ਪੰਜ ਪ੍ਰਸ਼ਨ ਇਹ। ਕਿਹੜੀ ਲਚਕ ਜ਼ਿਆਦਾ ਹੁੰਦੀ ਹੈ? ਤਾਂ ਸੁਸਤ ਲਚਕ ਜ਼ਿਆਦਾ ਹੁੰਦੀ ਹੈ। ਸਤਾਰਾਂ ਨੰਬਰ 'ਤੇ ਆ, ਮੋਚ ਕਿਸ ਥਾਂ 'ਤੇ ਜ਼ਿਆਦਾ ਆਉਂਦੀ ਹੈ? ਤਾਂ ਗਿੱਟੇ 'ਚ ਜ਼ਿਆਦਾ ਆਉਂਦੀ ਆ, ਐੜਾ ਆਪਸ਼ਨ ਆ ਤੁਹਾਡਾ ਰਾਈਟ। ਹੇਠ ਦਿੱਤੇ ਕਿਸ ਈਵੈਂਟ ਵਿੱਚ ਵਿਸਫੋਟ ਤਾਕਤ ਦੀ ਵਰਤੋਂ ਜ਼ਿਆਦਾ ਹੁੰਦੀ ਹੈ? ਤਾਂ ਇਹ ਜੋ ਤੁਹਾਡਾ ਆ ਜਾਣਾ ਹੈ ਉੱਚੀ ਛਾਲ। ਭਾਰਤ ਦੇ ਅੰਤਰਰਾਸ਼ਟਰੀ ਖਿਡਾਰੀਆਂ ਨੂੰ ਦਿੱਤਾ ਜਾਣ ਵਾਲਾ ਖੇਡ ਅਵਾਰਡ ਡੈਸ ਹੈ, ਤਾਂ ਇਹ ਆ ਜਾਣਾ ਤੁਹਾਡਾ, ਇਹਦੇ ਵਿੱਚ ਸਮ ਡਾਊਟ ਆ, ਅਰਜੁਨ ਅਵਾਰਡ, ਅਰਜੁਨ ਅਵਾਰਡ ਹੋਣਾ ਆ, I think ਇਹ ਇਹੀ ਹੋਣਾ ਆ, ਠੀਕ ਆ, ਤੁਸੀਂ ਦੇਖ ਲਿਓ, ਅਰਜੁਨ ਅਵਾਰਡ ਹੀ ਹੋਣਾ ਆ। ਹੇਠ ਵਿੱਚੋਂ ਕਿਹੜੀ ਸਖਤ ਤੰਤੂਆਂ ਦੀ ਸੱਟ ਹੈ? ਤਾਂ ਹੱਡੀ ਟੁੱਟਣਾ, ਇਹ ਤੁਹਾਡਾ ਰਾਈਟ ਆਨਸਰ ਆ ਜਾਣਾ ਆ। ਇਸ ਤੋਂ ਬਾਅਦ ਆ ਜਾਂਦੇ ਆਪਣੇ ਸਿੱਖਣ ਦੇ ਕਿਹੜੇ ਨਿਯਮ ਹਨ, ਆਪਾਂ ਦੇਖ ਲੈਂਦੇ ਇਹਦੇ। ਸਿੱਖਣ ਦੇ ਹੇਠ ਲਿਖੇ ਨਿਯਮ ਹਨ, ਤਤਪਰਤਾ ਦਾ ਨਿਯਮ ਆ, ਪ੍ਰਭਾਵ ਦਾ ਨਿਯਮ ਆ, ਅਭਿਆਸ ਦਾ ਨਿਯਮ ਆ। ਤੁਸੀਂ ਇਹ ਵੀ ਲਿਖ ਦੋਗੇ ਤੁਹਾਡਾ ਸਹੀ ਆ, ਇਹ ਮੈਂ ਆਪਣੇ ਵੱਲੋਂ ਤਿਆਰ ਕੀਤਾ ਆ। ਵਿਵਹਾਰ ਜਦੋਂ ਜ਼ਿੰਦਗੀ ਵਿੱਚ ਕੁਝ ਨਵਾਂ ਸਿੱਖਦੇ ਹਾਂ ਅਤੇ ਸਾਡੇ ਵਿਵਹਾਰ ਵਿੱਚ ਬਦਲਾਅ ਆਉਂਦਾ ਹੈ, ਇਸ ਨੂੰ ਸਿੱਖਣਾ ਕਿਹਾ ਜਾਂਦਾ ਹੈ। ਕੁਝ ਵੀ ਨਵਾਂ, ਠੀਕ ਹੈ ਨਾ, ਜਦੋਂ ਆਪਾਂ ਕੁਝ ਵੀ ਨਵਾਂ ਸਿੱਖਦੇ ਹਾਂ ਉਹਨੂੰ ਸਿੱਖਣਾ ਕਹਿੰਦਾ ਆ, ਕਹਿੰਦੇ ਆ, ਠੀਕ ਹੈ ਨਾ, ਕਨਫਿਊਜ਼ ਨਹੀਂ ਹੋਣਾ ਆ ਤੁਸੀਂ। ਨੈਕਸਟ ਆਪਣਾ ਕੁਐਸਚਨ ਆ, ਅਸਥਾਈ ਅਸਮਰੱਥਾ ਦਾ ਕੀ ਅਰਥ ਹੈ? ਆਪਾਂ ਉੱਤਰ ਦੇਖ ਲੈਂਦੇ ਹਾਂ।
ਇਹ ਤੁਹਾਡਾ ਆਨਸਰ ਆ ਜਾਣਾ ਇੱਥੋਂ, ਦੋ ਨੰਬਰ ਦਾ ਹੀ ਆ, ਖਾਸ ਨਹੀਂ। ਕਿਸੇ ਕੰਮ ਨੂੰ ਨਾ ਕਰਨ ਦੀ ਯੋਗਤਾ ਨੂੰ ਅਸਮਰੱਥਾ ਕਿਹਾ ਜਾਂਦਾ ਹੈ। ਭਾਵ ਕਿ ਵਿਅਕਤੀ ਆਪਣੀ ਸਰੀਰਕ ਜਾਂ ਮਾਨਸਿਕ ਖਾਮੀ, ਖਾਮੀ ਮਤਲਬ ਹੁੰਦਾ ਆ ਕਮੀ, ਕਰਕੇ ਕਿਸੇ ਵੀ ਕੰਮ ਨੂੰ ਇੱਕ ਤੰਦਰੁਸਤ ਵਿਅਕਤੀ ਵਾਂਗ ਕਰਨ ਦੇ ਸਮਰੱਥ ਨਹੀਂ ਹੁੰਦਾ ਹੈ। ਤੁਸੀਂ ਸਿੰਪਲ ਵਰਡਿੰਗ ਵਿੱਚ ਲਿਖਣਾ, ਕਿਸੇ ਵੀ ਕੰਮ ਨੂੰ ਨਾ ਕਰਨ ਦੀ ਯੋਗਤਾ ਨੂੰ ਅਸਮਰੱਥਾ ਕਿਹਾ ਜਾਂਦਾ ਹੈ। ਜਦੋਂ ਕੋਈ ਵਿਅਕਤੀ ਇੱਕ ਤੰਦਰੁਸਤ ਵਿਅਕਤੀ ਵਾਂਗ ਕੰਮ ਨਹੀਂ ਕਰ ਪਾਉਂਦਾ ਹੈ, ਠੀਕ ਹੈ ਨਾ, ਉਸ ਚੀਜ਼ ਨੂੰ ਇਹ ਕਿਹਾ ਗਿਆ ਵਾ। ਉਮੀਦ ਕਰਦਾ ਤੁਹਾਨੂੰ ਸਮਝ ਲੱਗ ਗਿਆ ਹੋਣਾ ਆ। ਨੈਕਸਟ ਕੁਐਸਚਨ ਆਪਾਂ ਦੇਖਦੇ ਹਾਂ ਜੋ ਆਪਣਾ ਹੈ, ਸਿੱਖਣ ਦੀ ਸਥਾਨ ਬਦਲੀ ਕਿੰਨੇ ਤਰ੍ਹਾਂ ਦੀ ਹੁੰਦੀ ਹੈ? ਆਪਣਾ ਜੋ ਆਨਸਰ ਹੈ, ਕਾਫੀ ਹੱਦ ਤੱਕ ਮੈਂ ਆਨਸਰ ਖੁਦ ਹੀ ਨੋਰਮਲ ਭਾਸ਼ਾ ਵਿੱਚ ਕ੍ਰੀਏਟ ਕਰਦਾ ਹੁੰਦਾ ਆ, ਬਣਾਉਂਦਾ ਹੁੰਦਾ, ਤਿਆਰ ਕਰਦਾ ਹੁੰਦਾ ਆ। ਸਿੱਖਣ ਦੀ ਸਥਾਨ ਬਦਲੀ ਨਿਸ਼ਚਿਤ ਨਹੀਂ ਹੁੰਦੀ ਕਿ ਕਿੰਨੇ ਤਰ੍ਹਾਂ ਦੀ ਹੁੰਦੀ ਹੈ। ਇਹ ਤਾਂ ਤੁਸੀਂ ਵੀ ਜਾਣਦੇ ਹੋ, ਬਚਪਨ ਹੋ ਗਿਆ, ਹੁਣ ਜਵਾਨੀ ਹੋ ਗਿਆ, ਬੁਢਾਪਾ ਹੋ ਗਿਆ। ਤੁਹਾਨੂੰ ਕਿਤੇ ਵੀ ਨਵੇਂ ਜਗ੍ਹਾ 'ਤੇ ਚਲ ਜਾਓਗੇ, ਤੁਹਾਨੂੰ ਨਵਾਂ ਸਿੱਖਣ ਨੂੰ ਮਿਲਣਾ ਆ। ਓਕੇ, ਸਿੱਖਣ ਦੀ ਸਥਾਨ ਬਦਲੀ ਨਿਸ਼ਚਿਤ ਨਹੀਂ ਹੁੰਦੀ ਹੈ। ਕਿੰਨੇ ਤਰ੍ਹਾਂ ਦੀ ਹੁੰਦੀ ਹੈ? ਪਹਿਲਾ, ਬੱਚਾ ਆਪਣੇ ਪਰਿਵਾਰ, ਸਮਾਜ ਤੋਂ ਸਿੱਖਦੇ ਹਨ। ਸਕੂਲ ਦੂਜਾ ਘਰ ਕਿਹਾ ਜਾਂਦਾ ਹੈ, ਉਸ ਤੋਂ ਸਿੱਖਦੇ ਹਨ। ਇਸ ਤਰ੍ਹਾਂ ਅੱਗੇ ਆਉਣ ਵਾਲੇ ਸਮੇਂ ਤੋਂ ਸਮੇਂ ਦੇ ਅਨੁਸਾਰ ਸਿੱਖਦੇ ਹਨ। ਤੁਸੀਂ ਆਪਣੇ ਵਰਡਿੰਗ ਵਿੱਚ ਬਹੁਤ ਹੀ ਈਜ਼ੀ ਤਰੀਕੇ ਨਾਲ, ਆਸਾਨੀ ਨਾਲ ਲਿਖ ਸਕਦੇ ਹੋ। ਇਹ ਕੋਈ ਡਿਫੀਕਲਟ ਨਹੀਂ ਆ, ਕੋਈ ਔਖਾ ਨਹੀਂ ਹੈ। ਪਹਿਲਾਂ ਆਪਣਾ ਘਰ ਪਰਿਵਾਰ ਤੋਂ ਸਿੱਖਦੇ ਨੇ, ਫਿਰ ਦੂਜਾ ਘਰ ਸਕੂਲ ਆ। ਉਸ ਤੋਂ ਬਾਅਦ ਜਿੱਦਾਂ ਦਾ ਸਮਾਂ ਆਉਂਦਾ ਆ ਨਾ, ਉੱਦਾਂ ਦੇ ਲੋਕ ਬਣ ਜਾਂਦੇ ਆ, ਉੱਦਾਂ ਦਾ ਚੀਜ਼ ਸਿੱਖਦੇ ਆ। ਓਕੇ ਨਾ। ਇਸ ਤੋਂ ਬਾਅਦ ਨੈਕਸਟ ਆਪਣਾ ਜੋ ਕੁਐਸਚਨ ਹੈ, ਪੰਜਾਬ ਦੇ ਸਭ ਤੋਂ ਵੱਡੇ ਖੇਡ ਅਵਾਰਡ ਦਾ ਨਾਂ ਲਿਖ ਨਾਮ ਕੀ ਹੈ? ਤੇ ਤੁਹਾਡਾ ਜੋ ਆਨਸਰ ਆ, ਮਹਾਰਾਜਾ ਰਣਜੀਤ ਸਿੰਘ ਅਵਾਰਡ, ਇਹ ਤੁਹਾਡਾ ਰਾਈਟ ਆਨਸਰ ਆ ਜਾਣਾ ਆ। ਇਸ ਤੋਂ ਨੈਕਸਟ ਆਪਣਾ ਜੋ ਹੈ, ਵਾਧੂ ਭਾਰ ਦੇ ਸਿਧਾਂਤ ਤੋਂ ਕੀ ਭਾਵ ਹੈ? ਇਹ ਮੈਂ ਦੇਖ ਲੈਣਾ ਕੁਐਸਚਨ, ਜੇ ਮੈਨੂੰ ਲੱਗਦਾ ਇਹ ਕਲਿੱਕ ਨਹੀਂ ਹੋਇਆ ਸੀ ਫਿਰ ਵੀ, ਸੌਰੀ, ਇਹ ਮੈਂ ਕਲਿੱਕ ਕਰਨਾ ਹੀ ਭੁੱਲ ਗਿਆ। ਤੁਹਾਨੂੰ ਮੈਂ ਪ੍ਰੋਵਾਈਡ ਕਰਾ ਦੇਣਾ ਹੈ ਕਿਸੇ ਵੀ ਤਰੀਕੇ ਨਾਲ। ਨੈਕਸਟ ਆਪਾਂ ਅੱਗੇ ਦੇਖਦੇ ਹਾਂ।
ਵਾਧੂ ਭਾਰ ਉਹੀ ਹੋਊਗਾ ਜੇ ਆਪਾਂ ਹੁਣ ਚਾਲੀ ਕਿਲੋ ਸਮਰੱਥਾ ਆਪਾਂ ਸਰੀਰ ਸਾਡੀ ਚੱਕ ਲੈਂਦਾ ਆ, ਮਤਲਬ ਮਤਲਬ ਆਪਾਂ ਚਾਲੀ ਕਿਲੋ ਵਜ਼ਨ ਚੱਕ ਸਕਦੇ ਹਾਂ, ਅਤੇ ਜਦੋਂ ਅੱਸੀ ਕਿਲੋ ਵਜ਼ਨ ਉਹਦੇ ਉੱਤੇ ਪਾ ਪਾ ਦਿੱਤਾ ਜਾਵੇ ਤਾਂ ਨੁਕਸਾਨ ਹੋਊਗਾ ਨਾ, ਉਹਦੇ ਬਾਰੇ ਹੀ ਪੁੱਛਿਆ ਗਿਆ ਵਾ। ਵਾਧੂ ਭਾਰ ਦੇ ਸਿਧਾਂਤ ਤੋਂ ਕੀ ਭਾਵ ਹੈ? ਇਸ ਤੋਂ ਬਾਅਦ ਨੈਕਸਟ ਭਾਗ ਈੜੀ ਆਪਣਾ, ਸਮਾਜ ਸ਼ਾਸਤਰ ਕਿਹੜੇ ਸ਼ਬਦ ਦੇ ਮੇਲ ਤੋਂ ਬਣਿਆ ਹੈ? ਆਪਾਂ ਉੱਤਰ ਦੇਖ ਲੈਂਦੇ ਹਾਂ। ਸਮਾਜ ਸ਼ਾਸਤਰ ਅੰਗਰੇਜ਼ੀ ਦੇ ਸ਼ਬਦ ਸਾਈਕੋਲੋਜੀ ਦਾ ਅਨੁਵਾਦ ਹੈ। ਸਾਈਕੋਲੋਜੀ ਸ਼ਬਦ ਸਾਈਕੋ ਅਤੇ ਲੋਗੋ ਤੋਂ ਦੋ ਸ਼ਬਦ ਦੇ ਸੁਮੇਲ ਤੋਂ ਬਣਿਆ ਹੈ। ਸਾਈਕੋ ਸ਼ਬਦ ਦਾ ਤੋਂ ਭਾਵ ਸਮਾਜ ਅਤੇ ਲੋਗਸ ਸ਼ਬਦ ਦਾ ਅਰਥ ਵਿਗਿਆਨ ਹੈ। ਇੰਨਾ ਤੁਸੀਂ ਲਿਖ ਦੋਗੇ, ਤੁਹਾਡਾ ਦੋ ਨੰਬਰ ਮਿਲ ਜੂਗੇ, ਦੋ ਤਿੰਨ ਨੰਬਰ ਮਿਲ ਜੂਗੇ ਤੁਹਾਨੂੰ, ਠੀਕ ਹੈ। ਬਾਕੀ ਤੁਸੀਂ ਦੇਖ ਲਿਓ, ਤੁਹਾਡੇ ਕੋਲ ਬੁੱਕ ਹੋਣਾ ਆ, ਉਹਦੇ ਵਿੱਚ ਕਲੀਅਰ ਲਿਖਿਆ ਹੋਣਾ ਕਾਫੀ ਲੈਂਥੀ ਵਿੱਚ। ਨੈਕਸਟ ਆਪਣਾ ਜੋ ਹੈ, ਮੁੜ ਵਸੇਵਾ ਕੀ ਹੈ? ਮੁੜ ਵਸੇਵਾ ਭਾਰਤੀ ਪੁਨਰ ਵਿਸਥਾਪਨ। ਇਹ ਅੰਗਰੇਜ਼ੀ ਸ਼ਬਦ, ਕਈ ਵਾਰੀ ਸ਼ਬਦ ਨਾ ਆਪਣੇ ਡਿਫੀਕਲਟ ਆ ਜਾਂਦੇ ਆ। ਰੀਹੈਬਿਲਿਟੇਸ਼ਨ ਆ ਤੋਂ ਭਾਵ ਆ ਰਿਹੈਬਿਟਾ ਤੋਂ ਮਿਲਿਆ ਗਿਆ ਹੈ, ਸੌਰੀ ਲਿਆ ਗਿਆ ਹੈ, ਜਿਸ ਦਾ ਅਰਥ ਸਮਰੱਥਾ। ਮੁੜ ਵਸੇਵਾ ਤੋਂ ਭਾਵ ਕਿਸੇ ਚੀਜ਼ ਨੂੰ ਦੁਬਾਰਾ ਬਣਾਉਣਾ ਜਾਂ ਹੋਂਦ ਵਿੱਚ ਉਸ ਨੂੰ ਦੁਬਾਰਾ ਲਿਆਉਣਾ। ਜਿਵੇਂ ਉਦਾਹਰਨ ਵਜੋਂ ਮੰਨ ਲਓ ਕਿਸੇ ਕਾਰਨ ਕਰਕੇ ਕਿਸੇ ਵਿਅਕਤੀ ਦਾ ਹੱਥ ਜਾਂ ਪੈਰ ਕੱਟਣਾ ਪੈ ਜਾਵੇ ਤਾਂ ਉਸ ਨੂੰ ਵਿਅਕਤੀ ਨੂੰ ਫਿਰ ਡਾਕਟਰ ਦੁਆਰਾ ਮੈਡੀਕਲ ਸਹੂਲਤਾਂ ਰਾਹੀਂ ਬਨਾਵਟੀ ਅੰਗਾਂ ਅੰਗ ਲਗਾ ਦਿੱਤਾ ਜਾਂਦਾ ਹੈ। ਇਸ ਨੂੰ ਮੁੜ ਵਸੇਵਾ ਕਿਹਾ ਜਾਂਦਾ ਹੈ। ਇਹੀ ਆ ਚੀਜ਼ ਨੂੰ ਦੁਬਾਰਾ ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਯੋਗ ਵਿੱਚ ਲਿਆਉਣਾ, ਆਸਾਨ ਵਰਡਿੰਗ ਵਿੱਚ ਇਹੀ ਹੋ ਸਕਦਾ ਆ। ਓਕੇ, ਤਾਂ ਨੈਕਸਟ ਆਪਣਾ ਜੋ ਕੁਐਸਚਨ ਹੈ, ਉਮੀਦ ਕਰਦਾ ਤੁਹਾਨੂੰ ਸਮਝ ਲੱਗ ਰਿਹਾ ਹੋਣਾ ਆ। ਅਤੇ ਆਪਣੇ ਪੇਪਰ ਕਾਫੀ ਹੱਦ ਤੱਕ ਹੀ ਰੀਅਲ ਨਿਕਲਦੇ ਆ। ਤੁਸੀਂ ਪੁਰਾਣੇ ਵੀਡੀਓਸ ਜਾਓ, ਵਾਚਿੰਗ ਕਰੋ, ਉਹਦੇ ਕਮੈਂਟਸ ਪੜ੍ਹੋ। ਓਕੇ, ਅਤੇ ਆਪਣਾ ਜੋ ਨੈਕਸਟ ਆ, ਸਰੀਰ ਨੂੰ ਠੰਡਾ ਕਰਨ ਤੋਂ ਕੀ ਭਾਵ ਹੈ? ਸਰੀਰ ਨੂੰ ਠੰਡਾ ਕਰਨ ਤੋਂ ਕੀ ਭਾਵ ਹੈ? ਇੱਥੋਂ ਤੁਹਾਡਾ ਆਨਸਰ ਆ ਜਾਣਾ ਹੈ। ਤੁਸੀਂ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਬਣਾਉਣਾ ਪੈਣਾ ਆ। ਪਹਿਲਾਂ ਤੁਸੀਂ ਇੱਥੋਂ ਵੀ ਸ਼ੁਰੂ ਕਰ ਸਕਦੇ ਹੋ।
ਗਰਮਾਉਣ ਦੀ ਸੌਰੀ ਗਰਮਾਉਣ ਦੀ ਤਰ੍ਹਾਂ ਸਰੀਰ ਨੂੰ ਠੰਡਾ ਕਰਨਾ ਵੀ ਇੱਕ ਮਹੱਤਵਪੂਰਨ ਕਿਰਿਆ ਹੈ। ਖੇਡਦੇ ਸਮੇਂ, ਇੱਥੋਂ ਸਟਾਰਟ ਕਰਨਾ ਹੁਣ ਤੁਸੀਂ, ਖੇਡਦੇ ਸਮੇਂ ਖਿਡਾਰੀ ਦੇ ਸਰੀਰ ਦਾ ਤਾਪਮਾਨ ਬਹੁਤ ਵੱਧ ਜਾਂਦਾ ਹੈ, ਜਿਸ ਨਾਲ ਉਸ ਦੀਆਂ ਸਰੀਰਕ ਪ੍ਰਣਾਲੀਆਂ, ਖਾਸ ਤੌਰ 'ਤੇ ਲਹੂ ਗੇੜ ਪ੍ਰਣਾਲੀ, ਸਾਹ ਕਿਰਿਆ ਪ੍ਰਣਾਲੀ ਅਤੇ ਮਾਸਪੇਸ਼ੀਆਂ ਪ੍ਰਣਾਲੀ ਬੜੀ ਤੇਜ਼ੀ ਨਾਲ ਕੰਮ ਕਰਦੀਆਂ ਹਨ। ਸਰੀਰ ਨੂੰ ਠੰਡਾ ਕਰਨ ਦੀ ਕਿਰਿਆ ਨਾਲ ਸਰੀਰ ਦੇ ਤਾਪਮਾਨ ਅਤੇ ਕਾਰਜ ਪ੍ਰਣਾਲੀਆਂ ਨੂੰ ਸਹੀ ਢੰਗ ਨਾਲ ਸਧਾਰਨ ਅਵਸਥਾ ਵਿੱਚ ਲਿਆਇਆ ਲਿਆਂਦਾ ਜਾਂਦਾ ਹੈ। ਇੱਥੋਂ ਬਾਅਦ ਵਿੱਚ ਆਪਾਂ ਤੁਸੀਂ ਇੱਥੋਂ ਲਿਖਣਾ ਆ, ਕਿਉਂਕਿ ਤਿੰਨ ਨੰਬਰ ਦਾ ਆ, ਇੰਨਾ ਲੈਂਥੀ ਨਹੀਂ ਲਿਖਣਾ ਆਪਾਂ। ਠੰਡਾ ਕਰਨ ਦੀ ਪ੍ਰਕਿਰਿਆ ਨੂੰ ਪੰਜ ਤੋਂ ਪੰਦਰਾਂ ਮਿੰਟ ਤੱਕ ਦਾ ਸਮਾਂ ਲੱਗਦਾ ਹੈ। ਇਸ ਕਿਰਿਆ ਰਾਹੀਂ ਸਰੀਰ ਨੂੰ ਠੰਡਾ ਕਰਨ ਨਾਲ ਖਿਡਾਰੀ ਦੀ ਥਕਾਵਟ ਘੱਟ ਜਾਂਦੀ ਹੈ ਅਤੇ ਉਹ ਆਰਾਮ ਮਹਿਸੂਸ ਕਰਦਾ ਹੈ। ਓਕੇ ਨਾ? ਉਮੀਦ ਕਰਦਾ ਤੁਹਾਨੂੰ ਸਮਝ ਲੱਗ ਰਿਹਾ ਹੋਣਾ ਆ। ਦੇਖੋ, ਬੋਲ ਬੋਲ ਕੇ ਨਾ ਗਲਾ ਬੈਠਣ ਲੱਗ ਜਾਂਦਾ ਆ। ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਹੈ, ਇੱਕ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਫਰੈਂਡਸ ਨਾਲ, ਤਾਂ ਜੋ ਉਹ ਵੀ ਵਧੀਆ ਤਰੀਕੇ ਨਾਲ ਪੇਪਰ ਕਰਕੇ ਆਉਣ। ਇਸ ਤੋਂ ਬਾਅਦ ਨੈਕਸਟ ਆਪਣਾ ਆ, ਸਰੀਰਕ ਸਿੱਖਿਆ ਦਾ ਅਧਿਆਪਕ ਬਣਨ ਲਈ ਕਿਹੜੇ ਕੋਰਸ ਕੀਤੇ ਜਾਂਦੇ ਹਨ? ਚਾਰ ਤਰ੍ਹਾਂ ਦੇ ਕੋਰਸ ਹੁੰਦੇ ਆ, ਆਪਾਂ ਦੇਖ ਲੈਂਦੇ ਹਾਂ ਹੁਣੇ। ਡੀ ਪੀ ਐਡ ਦਾ ਕੋਰਸ ਆ, ਇਸ ਤੋਂ ਬਾਅਦ ਬੀ ਪੀ ਈ ਐਡ ਦਾ ਕੋਰਸ ਆ, ਅਤੇ ਇਸ ਤੋਂ ਬਾਅਦ ਆ ਬੀ ਪੀ ਐਡ ਡਿਪਲੋਮਾ ਆ, ਐਮ ਪੀ ਐਡ ਆ, ਠੀਕ ਹੈ ਨਾ? ਇਹ ਤੁਸੀਂ ਦੇਖ ਲੈਣਾ ਆ, ਇਹਨੂੰ ਨੋਟ ਕਰਕੇ ਰੱਖ ਲਓ, ਬਹੁਤ ਹੀ ਮਤਲਬ ਬਾਅਦ ਵਿੱਚ ਤੁਸੀਂ ਭੁੱਲ ਜਾਣਾ ਆ। ਨੈਕਸਟ ਆਪਣਾ ਜੋ ਕੁਐਸਚਨ ਹੈ ਹੁਣ, ਮਨੋਵਿਗਿਆਨ ਦਾ ਸ਼ਾਬਦਿਕ ਅਰਥ ਕੀ ਹੈ? ਜੋ ਆਪਣਾ ਹੈ ਇਹਦਾ ਉੱਤਰ ਹੋ ਜਾਣਾ ਤੁਹਾਡਾ, ਮਨੋਵਿਗਿਆਨ ਦਾ ਸ਼ਾਬਦਿਕ ਅਰਥ ਕੀ ਹੈ? ਮਨੋਵਿਗਿਆਨ ਦਾ ਮਨੋਵਿਗਿਆਨ ਸ਼ਬਦ ਅੰਗਰੇਜ਼ੀ ਦੇ ਸ਼ਬਦ ਸਾਈਕੋਲੋਜੀ ਦਾ ਅਨੁਵਾਦ ਹੈ। ਸਾਈਕੋਲੋਜੀ ਸ਼ਬਦ ਗ੍ਰੀਕ ਭਾਸ਼ਾ ਦੇ ਦੋ ਸ਼ਬਦਾਂ ਸਾਈਕੋ ਅਤੇ ਲੋਗਸ ਤੋਂ ਮਿਲ ਕੇ ਬਣਿਆ ਹੈ। ਸਾਈਕੋ ਦੇ ਸ਼ਬਦ ਤੋਂ ਭਾਵ ਮਨ ਅਤੇ ਲੋਗਸ ਸ਼ਬਦ ਦਾ ਅਰਥ ਹੈ ਵਿਗਿਆਨ। ਇਸ ਪ੍ਰਕਾਰ ਸਾਈਕੋਲੋਜੀ ਜਾਂ ਮਨੋਵਿਗਿਆਨ ਤੋਂ ਭਾਵ ਮਨ ਦਾ ਵਿਗਿਆਨ। ਸੋ ਤੁਸੀਂ ਇੱਕ ਦੋ ਵਾਰੀ ਸੁਣ ਲਿਓ, ਇਹਨੂੰ ਪੜ੍ਹ ਲਿਓ ਖੁਦ ਵੀ, ਹੈ ਨਾ, ਅਤੇ ਕੋਸ਼ਿਸ਼ ਕਰਿਓ ਸਮਝਣ ਦੀ। ਨੈਕਸਟ ਜੋ ਹੈ, ਇਸ ਤੋਂ ਬਾਅਦ ਆ ਜਾਂਦੇ ਭਾਗ ਸੱਸਾ ਆ ਜਾਂਦਾ, ਸਰੀਰਕ ਯੋਗਤਾ ਅਤੇ ਇਸ ਦੇ ਅੰਗਾਂ 'ਤੇ ਨੋਟ ਲਿਖੋ। ਹੁਣ ਤੁਸੀਂ ਗੱਲ ਨੂੰ ਸਮਝਿਓ, ਸਰੀਰਕ ਯੋਗਤਾ ਕੀ ਹੁੰਦਾ ਆ। ਇਹ ਮੈਂ ਤੁਹਾਨੂੰ ਆਨਸਰ ਨਹੀਂ ਪ੍ਰੋਵਾਈਡ ਕਰਾਉਣਾ, ਮੈਂ ਇੱਦਾਂ ਹੀ ਦੱਸ ਦਿੰਦਾ, ਤੁਸੀਂ ਰਾਈਟ ਡਾਊਨ ਕਰ ਲਓ, ਹਾਈਲਾਈਟ ਕਰਕੇ ਲਿਖਣਾ ਸਾਰਿਆਂ ਨੂੰ। ਓਕੇ, ਨੰਬਰ ਵਧੀਆ ਆਉਣੇ ਚਾਹੀਦੇ ਆ, ਠੀਕ ਹੈ।
ਸਰੀਰਕ ਯੋਗਤਾ ਕੀ ਹੁੰਦਾ? ਪਹਿਲਾਂ ਇਹ ਤੁਸੀਂ ਜਵਾਬ ਦੇਣਾ ਹੈ। ਸਰੀਰਕ ਯੋਗਤਾ ਅਤੇ ਇਸ ਦੇ ਅੰਗਾਂ ਦੇ ਨੋਟ ਲਿਖੋ। ਸਰੀਰਕ ਯੋਗਤਾ ਉਹ ਹੁੰਦਾ ਆ ਜੋ ਸਰੀਰ ਦੁਆਰਾ ਆਪਣੇ ਕੰਮ ਕੀਤੇ ਜਾਂਦੇ, ਜੋ ਸਰੀਰ ਤੋਂ ਕੰਮ ਲਿਆ ਜਾਂਦਾ ਨਾ, ਉਸ ਨੂੰ ਸਰੀਰਕ ਯੋਗਤਾ ਕਿਹਾ ਜਾਂਦਾ ਆ। ਹੁਣ ਇਸ ਦੇ ਅੰਗ ਕਿਹੜੇ ਨੇ? ਅੰਗ ਆ ਹੱਥ ਆ, ਪੈਰ ਆ, ਆਪਣਾ ਪੂਰਾ ਬਾਡੀ ਆ ਗਿਆ, ਹੈ ਨਾ। ਹਰੇਕ ਅੰਗ ਆਪਣੇ ਵਿੱਚ ਸ਼ਾਮਿਲ ਆ ਸਰੀਰਕ ਯੋਗਤਾ ਦੇ ਕੰਮ ਕਰਨ ਵਿੱਚ। ਹੁਣ ਜੇ ਹੱਥ ਆ, ਮੰਨ ਲਓ ਹੱਥ ਆ, ਹੱਥ ਨੂੰ ਗਾਈਡ ਕੌਣ ਕਰਦਾ ਹੈ? ਦਿਮਾਗ ਕਰਦਾ ਹੈ। ਉਹ ਵੀ ਇੱਕ ਸਰੀਰ ਦਾ ਅੰਗ ਹੋ ਗਿਆ। ਸਿਰ, ਹੈ ਨਾ, ਠੀਕ ਹੈ ਨਾ। ਅਤੇ ਇਸ ਤਰ੍ਹਾਂ ਤੁਸੀਂ ਪਹਿਲਾਂ ਲਿਖਣਾ ਜਿੱਦਾਂ ਸਰੀਰਕ ਯੋਗਤਾ ਸਹਿਣਸ਼ੀਲਤਾ ਕਰਦਾ ਆ। ਸਹਿਣਸ਼ੀਲਤਾ ਹੁੰਦਾ ਸਰੀਰ ਦੇ ਵਿੱਚ, ਆਪਾਂ ਕੰਮ ਕਰਦੇ ਹਾਂ ਸਾਰਾ ਦਿਨ, ਮੰਨ ਲਓ ਕੋਈ ਬੰਦਾ ਦਿਹਾੜੀ ਕਰਦਾ ਆ, ਸਾਰਾ ਦਿਨ ਮਿਹਨਤ ਕਰਦਾ ਆ, ਸਹਿਣਸ਼ੀਲਤਾ ਦੇ ਨਾਲ ਕਰਦਾ ਆ, ਸਹਿ ਕੇ ਕਰਦਾ ਆ। ਉਹ ਕਿਹਦੀ ਸਹਾਇਤਾ ਨਾਲ ਕਰਦਾ? ਸਰੀਰਕ ਯੋਗਤਾ ਨਾਲ ਕਰਦਾ ਆ। ਹੋਰ ਉਹ ਕਿਹਦੇ ਕੌਣ ਸਹਾਇਤਾ ਕੌਣ ਕਰਦਾ ਆ? ਸਰੀਰ ਦੇ ਅੰਗ ਕਰਦੇ। ਅੰਗ ਕਿਹੜੇ ਨੇ? ਪੈਰ, ਹੱਥ, ਠੀਕ ਹੈ ਨਾ। ਇਸ ਤਰ੍ਹਾਂ ਤੁਸੀਂ ਪੁਆਇੰਟ ਬਣਾ ਕੇ ਲਿਖਣਾ ਆ। ਉਮੀਦ ਕਰਦਾ ਤੁਹਾਨੂੰ ਸਮਝ ਲੱਗ ਗਿਆ ਹੋਣਾ। ਸਰੀਰਕ ਯੋਗਤਾ ਉਹ ਹੁੰਦਾ ਜਿਹੜੇ ਕੰਮ ਸਰੀਰ ਤੋਂ ਲਿਆ ਜਾਂਦਾ ਹੈ, ਉਸ ਨੂੰ ਸਰੀਰਕ ਯੋਗਤਾ ਕਿਹਾ ਜਾਂਦਾ ਆ। ਇਸ ਦੇ ਅੰਗ ਹੱਥ, ਪੈਰ ਤੁਸੀਂ ਨੋਰਮਲ ਵਰਡਿੰਗ ਵਿੱਚ ਲਿਖ ਸਕਦੇ ਹੋ। ਨੈਕਸਟ ਹੈ, ਚੱਕਰ ਸਿਖਲਾਈ ਵਿਧੀ ਕੀ ਹੈ? ਚਿੱਤਰ ਬਣਾ ਕੇ ਸਪਸ਼ਟ ਕਰੋ। ਆਪਾਂ ਇਹ ਕਰਾਂਗੇ, ਠੀਕ ਹੈ ਨਾ। ਉਮੀਦ ਕਰਦਾ ਤੁਹਾਨੂੰ ਕਲੀਅਰ ਕਲੀਅਰ ਦਿਖ ਰਿਹਾ ਹੋਣਾ, ਸਾਫ਼-ਸਾਫ਼ ਸਮਝ ਆ ਰਿਹਾ ਹੋਣਾ ਆ। ਅਤੇ ਆਪਾਂ ਤੁਹਾਡਾ ਟਾਈਮ ਵੀ ਵੇਸਟ ਨਹੀਂ ਕਰਾਂਗੇ, ਜਲਦੀ ਜਲਦੀ ਕਰਾ ਰਹੇ ਹਾਂ। ਚੱਕਰ ਸਿਖਲਾਈ ਵਿਧੀ ਹੈ। ਇਸ ਸਿਖਲਾਈ ਵਿਧੀ ਦੀ ਸ਼ੁਰੂਆਤ Leeds University R E Morgan ਅਤੇ ਜੀ ਟੀ ਐਡਮਸਨ ਦੇ ਦੁਆਰਾ ਕੀਤੀ ਗਈ। ਚੱਕਰ ਸਿਖਲਾਈ ਵਿਧੀ ਸਿਖਲਾਈ ਦਾ ਬਹੁਤ ਹੀ ਮਹੱਤਵਪੂਰਨ ਤਰੀਕਾ ਹੈ, ਜਿਸ ਵਿੱਚ ਇੱਕ ਚੱਕਰ ਵਿੱਚ, ਇਹ ਜ਼ਿਆਦਾ ਹੋ ਗਿਆ, ਇੰਨਾ ਤੁਸੀਂ ਨਾ ਕਰਿਓ। ਤੁਸੀਂ ਚੱਕਰ ਸਿਖਲਾਈ ਵਿਧੀ ਲਿਖ ਕੇ ਆ ਤੁਸੀਂ ਹੈਡਿੰਗ ਲਿਖ ਲਿਓ ਇੱਥੇ ਤੱਕ, ਇਹਨਾਂ ਦਾ ਨਾਮ ਲਿਖ ਲਿਓ। ਇਸ ਸਿਖਲਾਈ ਵਿਧੀ ਦੀ ਸ਼ੁਰੂਆਤ ਇਹ ਵਾਲਾ ਜੋ ਹੈ ਇਹ ਲਿਖੇ ਇੱਥੋਂ, ਫਿਰ ਇੱਥੋਂ ਸਟਾਰਟ ਕਰਿਓ ਤੁਸੀਂ। ਲੱਗਦਾ ਸਾਰੇ ਲਿਖਣੇ ਪੈਣੇ ਆ ਕਿਉਂਕਿ ਜ਼ਿਆਦਾ ਲੈਂਥੀ ਆ ਨਾ। ਇੱਕ ਵਾਰੀ ਰੀਡਿੰਗ ਕਰ ਦਿੰਦੇ ਹੋ, ਤੁਸੀਂ ਧਿਆਨ ਨਾਲ ਸੁਣ ਲਿਓ। ਚੱਕਰ ਸਿਖਲਾਈ ਵਿਧੀ ਸਿਖਲਾਈ ਦਾ ਬਹੁਤ ਹੀ ਮਹੱਤਵਪੂਰਨ ਤਰੀਕਾ ਹੈ, ਜਿਸ ਵਿੱਚ ਇੱਕ ਚੱਕਰ ਵਿੱਚ ਤਰਤੀਬਵਾਰ ਅਤੇ ਵਿਗਿਆਨਿਕ ਢੰਗ ਨਾਲ ਉਲੀਕੀਆਂ ਗਈਆਂ ਕਸਰਤਾਂ ਕੀਤੀਆਂ ਜਾਂਦੀਆਂ ਹਨ। ਖਿਡਾਰੀ ਦੀ ਯੋਗਤਾ ਅਤੇ ਪੱਧਰ ਦੇ ਅਨੁਸਾਰ ਇੱਕ ਚੱਕਰ ਵਿੱਚ ਛੇ ਤੋਂ ਦਸ ਕਸਰਤਾਂ ਹੋ ਸਕਦੀਆਂ ਹਨ ਅਤੇ ਇਸ ਉਲੀਕੇ ਗਏ ਚੱਕਰ ਨੂੰ ਕਈ ਵਾਰ ਦੁਹਰਾਇਆ ਜਾਂਦਾ ਹੈ। ਆਮ ਤੌਰ 'ਤੇ ਇੱਕ ਸਮੇਂ ਇੱਕ ਚੱਕਰ ਨੂੰ ਤਿੰਨ ਤੋਂ ਚਾਰ ਵਾਰ ਕੀਤਾ ਜਾਂਦਾ ਹੈ, ਪਰ ਹਰੇਕ ਚੱਕਰ ਤੋਂ ਬਾਅਦ ਖਿਡਾਰੀ ਨੂੰ ਆਰਾਮ ਦੇਣਾ ਜ਼ਰੂਰੀ ਹੁੰਦਾ ਹੈ। ਚੱਕਰ ਸਿਖਲਾਈ ਵਿਧੀ ਖਿਡਾਰੀ ਦੀ ਤਕਨੀਕੀ ਤਿਆ ਤਿਆਰੀ ਵਿੱਚ ਬਹੁਤ ਅਹਿਮ ਰੋਲ ਅਦਾ ਕਰਦੀ ਹੈ।
ਚੱਕਰ ਸਿਖਲਾਈ ਵਿਧੀ ਨੂੰ ਖਿਡਾਰੀ ਦੀ ਸਰੀਰਕ ਯੋਗਤਾ ਨੂੰ ਸੁਧਾਰਨ ਲਈ ਸਭ ਤੋਂ ਵਧੀਆ ਤਰੀਕਾ ਮੰਨਿਆ ਜਾਂਦਾ ਹੈ, ਪਰ ਕੁਝ ਖੇਡ ਮਨੋਵਿਗਿਆਨੀਆਂ ਅਤੇ ਕੋਚਾਂ ਦਾ ਮੰਨਣਾ ਹੈ ਕਿ ਸਰੀਰਕ ਯੋਗਤਾ ਦੇ ਬਾਕੀ ਅੰਗਾਂ ਨਾਲੋਂ ਚੱਕਰ ਸਿਖਲਾਈ ਤਾਕਤ ਅਤੇ ਸਹਿਣਸ਼ੀਲਤਾ ਨੂੰ ਸੁਧਾਰਨ ਲਈ ਜ਼ਿਆਦੇ ਸੁਧਾਰਨ ਲਈ ਜ਼ਿਆਦੇ ਸੋਰੀ ਸੁਧਾਰਨ ਲਈ ਜ਼ਿਆਦੇ ਸਹਾਇਕ ਹੁੰਦੇ ਹਨ। ਇੱਥੇ ਤੱਕ ਤੁਸੀਂ ਲਿਖ ਕੇ ਨੈਕਸਟ ਤੁਸੀਂ ਇੱਥੋਂ ਸਟਾਰਟ ਕਰਨਾ ਆ, ਫਿਰ ਇੱਥੋਂ ਸਟਾਰਟ ਕਰ ਦਿਓ ਆ ਕੱਟ ਕੇ। ਚੱਕਰ ਸਿਖਲਾਈ ਵਿਧੀ ਨੂੰ ਅਨੁਕੂਲ ਦੀਆਂ ਤਿੰਨ ਵਿਧੀਆਂ, ਲਗਾਤਾਰ ਵਿਧੀ, ਅੰਤਰਾਲ ਵਿਧੀ ਜਾਂ ਦੁਹਰਾਈ ਵਿਧੀ। ਇਸ ਤੋਂ ਬਾਅਦ ਨੈਕਸਟ ਜੋ ਆਪਣਾ ਹੈ, ਦੀ ਸਹਾਇਤਾ ਨਾਲ ਕੀਤਾ ਜਾ ਸਕਦਾ ਹੈ। ਆਮ ਤੌਰ 'ਤੇ ਚੱਕਰ ਸਿਖਲਾਈ ਵਿਧੀ ਲਗਾਤਾਰ ਵਿਧੀ ਦੀ ਵਧੇ ਵਧੇਰੇ ਵਰਤੋਂ ਕੀਤੀ ਜਾਂਦੀ ਹੈ। ਇਸ ਵਿਧੀ ਵਿੱਚ ਕੋਚ ਵੱਲੋਂ ਨਿਰਧਾਰਿਤ ਕੀਤੀਆਂ ਗਈਆਂ ਕਸਰਤਾਂ ਬਿਨਾਂ ਕਿਸੇ ਆਰਾਮ ਤੋਂ ਪੂਰੀਆਂ ਕੀਤੀਆਂ ਜਾਂਦੀਆਂ ਹਨ। ਲਗਾਤਾਰ ਵਿਧੀ ਵਿੱਚ ਕਸਰਤ ਪੂਰੀ ਹੋਣ ਉਪਰੰਤ ਹੀ ਆਰਾਮ ਦਿੱਤਾ ਜਾਂਦਾ ਹੈ। ਤੁਸੀਂ ਇੰਨਾ ਲਿਖ ਦੋਗੇ, ਆ ਚੱਕਰ ਬਣਾ ਦੋਗੇ ਆਹ ਵਾਲਾ, ਠੀਕ ਹੈ, ਤੁਹਾਡੇ ਨੰਬਰ ਪੱਕੇ ਆ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗਿਆ ਹੋਣਾ ਆ। ਤੁਸੀਂ ਲਾਈਕ, ਕਮੈਂਟ, ਸਬਸਕ੍ਰਾਈਬ ਕਰ ਦਿਓ। Then ਆਪਣੇ ਇਸ ਚੈਨਲ 'ਤੇ ਰੀਅਲ ਪੇਪਰਸ ਆਉਂਦੇ ਰਹਿੰਦੇ ਆ, ਸੋ ਤੁਸੀਂ ਵਾਚਿੰਗ ਕਰਦੇ ਰਹੋ ਅਤੇ ਵਧੀਆ ਵਧੀਆ ਪੇਪਰ ਕਰੋ, ਇਹੀ ਕਰਨੇ ਆ, ਅਤੇ ਸ਼ੇਅਰ ਕਰ ਦਿਓ ਵੀਡੀਓ ਨੂੰ। Thank you.